PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਾਰਿਆਂ ਨੂੰ ਪਿਆਰ ਭਰੀ ਨਮਸਕਾਰ। ਤੁਸੀਂ ਦੇਖ ਰਹੇ ਹੋ ਬਾਰਡਰ ਹਰਿਆਣਾ ਦਾ, ਜਿਹੜਾ ਪੰਜਾਬ ਹਰਿਆਣਾ ਦਾ ਬਾਰਡਰ ਰਾਜਪੁਰਾ ਅੰਬਾਲਾ ਰੋਡ ਤੇ, ਜਿਹੜੇ ਦੱਸਿਆ ਆ ਟਰਾਲੀਆਂ ਵਾੜੀਆਂ ਜਾ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ, ਜਿੱਥੇ ਸਾਰੇ ਬੈਰੀਕੇਡ ਤੋੜ ਦਿੱਤੇ ਗਏ ਨੇ ਅਤੇ ਟਰਾਲੀਆਂ ਹਰਿਆਣਾ ਵਿੱਚ ਐਂਟਰ ਕਰਾ ਰਹੇ ਨੇ। ਆ ਤੁਸੀਂ ਦੇਖ ਰਹੇ ਹੋ ਸਾਰੇ ਬੈਰੀਕੇਡ ਤੋੜ ਦਿੱਤੇ ਗਏ ਨੇ ਕਿਸਾਨਾਂ ਵੱਲੋਂ। ਕਿਸਾਨਾਂ ਨੇ ਸਾਰੇ ਬੈਰੀਕੇਡ ਤੋੜ ਦਿੱਤੇ ਗਏ ਨੇ, ਉਹ ਹਰਿਆਣਾ 'ਚ ਐਂਟਰ ਕਰ ਰਹੇ ਨੇ। ਹਰਿਆਣਾ ਪੁਲਿਸ ਬੇਬਸ ਹੋ ਗਈ ਹੈ ਕਿਸਾਨਾਂ ਅੱਗੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਪੰਜਾਬ ਜ਼ੂਮ ਨਾਲ ਬਣੇ ਰਹੋ। ਆ ਤੁਸੀਂ ਬੈਰੀਕੇਡ ਤੋੜਦੇ, ਹੁਣ ਤੁਹਾਡਾ ਕੀ ਉਹ ਅੱਗੇ ਹੋਇਆ?
ਅਸੀਂ ਦਿੱਲੀ ਕੂਚ ਕਰ ਰਹੇ, ਦਿੱਲੀ ਕੂਚ ਕਰਾਂਗੇ, ਵੀ ਜਾਣਾ ਪਊਗਾ ਉਹ ਮੋਦੀ ਦੀ ਹਿੱਕ 'ਚ ਬੂਟਾ ਮਾਰ ਕੇ ਆਵਾਂਗੇ।
ਇੱਥੇ ਟਰੱਕ ਲਾ ਲਏ, ਅਸੀਂ ਟੈਕਸੀਆਂ ਲੈ ਲਾਂਗੇ ਅੱਗੇ ਜਾ ਕੇ, ਪਰ ਮੋਦੀ ਨੂੰ ਸਬਕ ਸਿਖਾ ਕੇ ਰਹਾਂਗੇ। ਮੋਦੀ ਨੇ ਜਿਹੜੇ ਬਿੱਲ ਲਏ ਜਾਂ ਵਾਪਸ ਲੈ ਲਏ ਜਾਂ ਜੋ ਪੰਜਾਬ ਸੈਂਟਰ ਕਰਾਏਗਾ ਚੂਰ ਚੂਰ ਹੋ ਜਾਏਗਾ, ਉਹਦਾ ਨਾਰਾ ਅਸੀਂ ਕਬੂਲ ਕਰਾਂਗੇ।
ਇਹ ਸੀਗੇ ਕਿਸਾਨ ਜਥੇਬੰਦੀਆਂ ਵੱਲੋਂ ਜਿਵੇਂ ਕਿ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਇਹ ਹਰਿਆਣਾ ਪੁਲਿਸ ਪ੍ਰਸ਼ਾਸਨ ਇੱਥੇ ਖੜ੍ਹਿਆ ਹੈ ਪੱਬਾਂ ਭਾਰ, ਲੇਕਿਨ ਬੇਬਸ ਚੁੱਕੇ ਬੇਬਸ ਹੋ ਚੁੱਕਿਆ। ਕਿਸਾਨਾਂ ਨੇ ਆਪਣੇ ਬੈਰੀਕੇਡ ਤੋੜ ਦਿੱਤੇ ਹੈ ਤੇ ਬੈਰੀਕੇਡ ਤੋੜ ਕੇ ਕਿਸਾਨ ਜਥੇਬੰਦੀਆਂ ਦੀਆਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ, ਜਿੱਥੇ ਕਿਸਾਨਾਂ ਵੱਲੋਂ ਸਾਰੇ ਹੀ ਬੈਰੀਕੇਡ ਤੋੜ ਦਿੱਤੇ ਗਏ ਹੈ। ਹਰਿਆਣਾ ਪੁਲਿਸ ਬੇਬਸ ਹੋ ਚੁੱਕੀ ਹੈ, ਹਰਿਆਣਾ ਪ੍ਰਸ਼ਾਸਨ ਬੇਬਸ ਹੋ ਚੁੱਕਿਆ ਹੈਗਾ, ਜਿੱਥੇ ਆਪਾਂ ਕਹਿ ਸਕਦੇ ਹਾਂ ਵੀ ਇਹ ਕਿਸਾਨਾਂ ਵੱਲੋਂ ਕਿਸਾਨਾਂ ਵੱਲੋਂ ਕੂਚ ਕੀਤਾ ਜਾ ਰਿਹਾ ਦਿੱਲੀ ਪਾਸੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।
ਸਾਡੇ ਕੋਲ ਆਏ ਆ ਤੇ ਤੁਸੀਂ।
ਤੁਸੀਂ ਵੇਖ ਰਹੇ ਹੋ ਹਰਿਆਣਾ ਪੁਲਿਸ ਵੱਲੋਂ, ਹਰਿਆਣਾ ਪ੍ਰਸ਼ਾਸਨ ਵੱਲੋਂ ਪੂਰੀ ਸਖਤੀ ਕੀਤੀ ਗਈ ਸੀ, ਪਰ ਕਿਸਾਨ ਜਥੇਬੰਦੀਆਂ ਵੱਲੋਂ ਸਾਰਾ ਹੀ ਇਹ ਬੈਰੀਕੇਡ ਤੋੜ ਦਿੱਤੇ ਗਏ ਤੇ ਹਰਿਆਣਾ ਵਿੱਚ ਐਂਟਰੀ ਕਰ ਲਈ ਹੈ। ਰਾਬ ਤਸਵੀਰਾਂ ਦੇਖ ਰਹੇ ਹੋ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਤੁਹਾਡਾ ਜੀ?
ਲਖਵਿੰਦਰ ਸਿੰਘ ਜੀ।
ਅੱਜ ਇਹ ਬੈਰੀਕੇਡ ਤੋੜ ਕੇ ਤੁਸੀਂ ਅੰਦਰ ਘੁਸ ਗਏ ਹੋ ਹਰਿਆਣਾ 'ਚ, ਤੇ ਅੱਗੇ ਤੁਹਾਡਾ ਕੀ ਅੱਗੇ ਦਾ ਕੀ ਸੰਘਰਸ਼ ਹੈ?
ਦੇਖੋ ਜੀ, ਪੰਜਾਬ ਹਰਿਆਣਾ ਭਰਾ ਭਰਾ ਹੀ ਨੇ।
ਹਾਂ ਹਾਂ ਹਾਂ
ਹਾਂਜੀ, ਤੇ ਤੁਸੀਂ ਵੀ ਕਿਸਾਨ ਦੇ ਪੁੱਤਰ, ਅਸੀਂ ਵੀ ਕਿਸਾਨ ਦੇ ਪੁੱਤਰ ਹੈਗੇ।
ਹਾਂ ਹਾਂ
ਜੇ ਕਿਸਾਨੀ ਨੂੰ ਧੱਕਾ ਲੱਗੇਗਾ, ਸਾਰਾ ਤਬਕਾ ਹੀ ਮਰੇਗਾ ਜੀ।
ਹੁਣ ਤੁਹਾਡਾ ਕੀ ਸੰਘਰਸ਼ ਹੈ, ਅਗਲਾ ਸੰਘਰਸ਼ ਕੀ ਹੈ?
ਦੇਖੋ ਜੀ, ਜਿੱਦਾਂ ਤੁਸੀਂ ਸਾਡਾ ਸਹਿਯੋਗ ਕਰੋਗੇ, ਅਸੀਂ ਅੱਗੇ ਤੁਰੇ ਜਾਵਾਂਗੇ।
ਆ ਜਿਵੇਂ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ, ਇੱਥੇ ਪੁਲਿਸ ਪ੍ਰਸ਼ਾਸਨ ਵੀ ਬੇਬਸ ਹੋ ਚੁੱਕਿਆ ਹਰਿਆਣਾ ਦਾ, ਔਰ ਜੱਟ- ਕਿਸਾਨਾਂ ਨੇ ਸਾਰੇ ਬੈਰੀਕੇਡ ਤੋੜ ਕੇ ਰਾਜ ਆਪਣਾ ਇਹ ਹਰਿਆਣਾ ਵਿੱਚ ਐਂਟਰੀ ਕਰ ਰਹੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਪੰਜਾਬ ਜ਼ੂਮ ਨਾਲ ਬਣੇ ਰਹੋ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਲਾਠੀ ਚਾਰਜ ਹੋਣ ਦਾ ਖਤਰਾ ਬਣਿਆ ਹੋਇਆ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਕਿਸਾਨਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਪੇਜ ਨੂੰ, ਮੇਰੇ ਪੰਜਾਬ ਜ਼ੂਮ ਪੇਜ ਨੂੰ ਫੇਸਬੁੱਕ ਤੇ ਜਾ ਕੇ ਵੱਧ ਤੋਂ ਵੱਧ ਲਾਈਕ ਕਰੋ, ਫੋਲੋਜ਼ ਕਰੋ, ਤਾਂ ਤੁਹਾਡੇ ਕੋਲ ਤਾਜ਼ੀਆਂ ਖਬਰਾਂ ਪਹੁੰਚ ਸਕਣ, ਸੱਚੀਆਂ ਤਾਜ਼ੀਆਂ ਖਬਰਾਂ। ਸੰਘਰਸ਼ ਜਾਰੀ ਹੈ, ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ।
ਕਿਸਾਨ ਸ਼ੰਭੂ ਬਾਰਡਰ ਤੇ ਪਹੁੰਚ ਚੁੱਕੇ ਨੇ, ਤਸਵੀਰਾਂ ਤੁਸੀਂ ਸਾਫ਼ ਦੇਖ ਸਕਦੇ ਹੋ। ਇਸ ਸਮੇਂ ਗਲੋਬਲ ਪੰਜਾਬ ਟੀਵੀ ਦੇ ਗਲੋਬਲ ਪੰਜਾਬ ਟੀਵੀ ਦੇ ਤੁਸੀਂ ਇਸ ਸਮੇਂ
PunjabZoom Web Channel ਵੱਲੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਈ ਜਾ ਰਹੀਆਂ ਨੇ।
ਕਿ ਪੁਲਿਸ ਤੇ ਕਿਸਾਨਾਂ ਦੀ ਆਪਸ ਦੇ ਵਿੱਚ ਬਹਿਸਬਾਜ਼ੀ ਹੋ ਰਹੀ ਹੈ। ਸ਼ੰਭੂ ਬਾਰਡਰ ਦਾ ਇਹ ਮਾਹੌਲ ਆ, ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਕਿਸਾਨਾਂ ਦੇ ਵੱਲੋਂ ਬੈਰੀਅਰ ਜਿਹੜੇ ਤੋੜ ਦਿੱਤੇ ਗਏ ਨੇ, ਹੋਈ ਹੈ।
ਜਿਵੇਂ ਤੁਸੀਂ ਦੇਖ ਰਹੇ ਹੋ, ਕਿਸਾਨਾਂ ਵੱਲੋਂ ਹਰ ਬੈਰੀਅਰ ਤੋੜ ਦਿੱਤਾ ਗਿਆ ਹੈ। ਪੁਲਿਸ ਪ੍ਰਸ਼ਾਸਨ ਬੇਬਸ ਹੋ ਚੁੱਕੀ ਹੈ, ਹਰਿਆਣਾ ਪੁਲਿਸ ਬੇਬਸ ਹੋ ਚੁੱਕੀ ਹੈ। ਕਿਸਾਨਾਂ ਦੀ ਐਂਟਰੀ ਹੋ ਰਹੀ ਹੈ ਹਰਿਆਣਾ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਪੰਜਾਬ ਪੁ- ਆਪਣਾ ਹਰਿਆਣਾ ਪੁਲਿਸ ਵੱਲੋਂ ਪੂਰੀ ਸਖਤੀ ਕੀਤੀ ਗਈ ਹੈ, ਲੇਕਿਨ ਫਿਰ ਵੀ ਕਿਸਾਨਾਂ ਵੱਲੋਂ ਇਹ ਸਾਰੇ ਬੈਰੀਕੇਡ ਤੋੜ ਦਿੱਤੇ ਗਏ ਨੇ। ਹੁਣ ਦੇਖਣਾ ਹੈ ਕਿਸਾਨ ਐਂਟਰੀ ਕਰ ਪਾਉਂਦੇ ਨੇ ਹਰਿਆਣਾ 'ਚ ਜਾਂ ਨਹੀਂ। ਹੁਣ ਜੱਦੋ ਜਹਿਦ ਚੱਲ ਰਹੀ ਹੈ ਕਿਸਾਨਾਂ ਦੀ ਆਪਸੀ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਦੀਆਂ, ਜਿੱਥੇ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਪਿੱਛੇ ਮੋੜ ਦਿੱਤਾ ਗਿਆ ਹੈ।
ਕਿਸਾਨਾਂ ਨੂੰ ਵਾਪਸ ਮੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਕਿਸਾਨ ਪਿੱਛੇ ਹਟਣ ਨੂੰ ਬਿਲਕੁਲ ਵੀ ਤਿਆਰ ਨਹੀਂ ਔਰ ਸਾਰੇ
ਪਿੱਛੇ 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 ਇਹ ਤੁਹਾਨੂੰ ਪਿੱਛੇ ਮੋੜ ਰਹੇ, ਪਿੱਛੇ ਮੋੜ ਰਿਹਾ ਹਰਿਆਣਾ ਪੁਲਿਸ ਪ੍ਰਸ਼ਾਸਨ, ਕਿਉਂ ਕਹਿੰਦੇ ਹਾਂ, ਕੀ ਕਰਨਾ?
ਨਹੀਂ ਮੋੜ ਸਕਦੀ? ਨਹੀਂ ਮੋੜ ਸਕਦੀ।
ਹਾਂ ਹਾਂ
ਕਿਹਾ ਦੋ ਮਿੰਟ ਗੱਲ ਕਰ ਲਈਏ, ਗੱਲ
ਅਸੀਂ ਗੱਲ ਕਰਕੇ ਜਾਣਾ ਅੱਗੇ ਹੀ ਹੈ।
ਛੱਡਾਂਗੇ।
ਜਾਣਾ ਕੀ?
ਹਾਂ, ਪਿੱਛੇ ਨੇ ਸਭ ਪਿੱਛੇ ਨੂੰ
ਅਗਲਾ ਅਗਲਾ
ਇਹ ਨਹੀਂ ਮੁੜਨਾ ਅੱਗੇ ਚੱਲੋ।
ਅਗਲਾ ਸੰਘਰਸ਼ ਅਗਲਾ ਸੰਘਰਸ਼ ਕੀ ਹੈ ਤੁਹਾਡਾ ਫਿਰ ਅੱਗੇ ਇਸ ਤੋਂ?
ਕਿਸਾਨ ਨੂੰ ਮਾਰਿਆ, ਧੱਕਾ ਕੀਤਾ ਹੈ। ਸੰਘਰਸ਼ ਹੈ ਅਗਲੇ ਦਿੱਲੀ ਕੂਚ ਕਰਾਂਗੇ। ਦਿੱਲੀ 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 ਬਿਲਕੁਲ। ਸੈਂਟਰ ਸਰਕਾਰ ਧੱਕਾ ਕਰ ਰਹੀ ਲੋਕਾਂ ਦੇ ਨਾਲ, ਸੈਂਟਰ ਸਰਕਾਰ ਧੱਕਾ ਕਰ ਰਹੀ ਲੋਕਾਂ ਦੇ ਨਾਲ, ਮੋਦੀ ਧੱਕਾ ਕਰ ਰਿਹਾ। ਜ਼ਮੀਨਾਂ ਸਾਡੀਆਂ ਸਾਲਾ ਲੱਗਦਾ, ਸਾਡੀ ਰੋਟੀ ਖੋਹਣ ਨੂੰ ਫਿਰਦਾ, ਰੋਜੀ ਰੋਟੀ ਸਾਡੀ ਖੋਹਣ ਨੂੰ ਫਿਰਦਾ ਹੈ।
ਬੰਦ ਨਹੀਂ ਹੋਣ ਦਾਂਗੇ, ਉਹ ਕਸ਼ਮੀਰ ਹੀ ਹੈ, ਪੰਜਾਬ ਆ, ਉਹਨੂੰ ਦੱਸ ਦਾਂਗੇ ਪੰਜਾਬੀ ਕੀ
ਬੱਚੇ ਆ, ਵਧੀਆ ਸਕੂਲਾਂ 'ਚ ਪੜ੍ਹਦੇ ਆ, ਅਸੀਂ ਆਪਣੇ ਬੱਚੇ ਪੜਾਉਣੇ ਆ। ਮੋਦੀ ਸਾਡੀ ਰੋਟੀ ਖੋਹਣ ਨੂੰ ਫਿਰਦਾ, ਸਾਨੂੰ ਰੋਟੀ ਰੋਟੀ ਦਾ ਫਿਕਰ ਆ।
ਆ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਵੱਲੋਂ ਸੰਘਰਸ਼, ਕਿਸਾਨਾਂ ਵੱਲੋਂ ਸੰਘਰਸ਼ ਜਿਹੜੇ ਇਹ ਲਾਏ ਹੋਏ ਸੀਗੇ, ਇਹ ਆਪਣਾ ਬੈਰੀਕੇਡ ਜਾਂ ਜਿਹੜੀਆਂ ਗੱਡੇ ਟਰੱਕ ਖੜਾਏ ਹੋਏ ਸੀ, ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਿਲਾਇਆ ਜਾ ਰਿਹਾ ਪੂਰੀ ਤਰ੍ਹਾਂ ਕਿਸਾਨਾਂ ਵੱਲੋਂ।
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ
ਖਬਰ ਬਿਲਕੁਲ ਪਿਓਰ। ਮੋਦੀ ਮੋਦੀ ਮੁਰਦਾਬਾਦ।
ਮੋਦੀ ਮੁਰਦਾਬਾਦ ਦੇ ਨਾਰੇ ਲਾਏ ਜਾ ਰਹੇ ਨੇ ਔਰ ਕਿਸਾਨਾਂ ਵੱਲੋਂ ਆਪਣੀ ਜਿਹੜੀ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ, ਜ਼ੋਰਦਾਰ ਸੰਘਰਸ਼। ਇਹ ਅ, ਪੰਜਾਬ ਦਾ ਪਹਿਲਾ ਐਡਾ ਵੱਡਾ ਸੰਘਰਸ਼ ਹੀ ਆਪਾਂ ਕਹਿ ਸਕਦੇ ਹਾਂ, ਐਡਾ ਵੱਡਾ ਸੰਘਰਸ਼, ਪਹਿਲਾ ਸੰਘਰਸ਼ ਹੋਵੇਗਾ ਇਹ, ਜਿਸ ਵਿੱਚ ਐਡੇ ਜਥੇਬੰਦੀਆਂ ਔਰ ਐਡੇ ਕਿਸਾਨ ਭਾਈਆਂ ਨੇ, ਕਿਸਾਨ ਯੂਥ, ਕਿਸਾਨ ਜਥੇਬੰਦੀਆਂ ਨੇ ਜਿਹੜੀ ਹੈਗੀ ਇਹਦੇ ਵਿੱਚ ਮੌਜੂਦਗੀ ਕੀਤੀ ਹੈ, ਆਪਣੀ ਮੌਜੂਦਗੀ ਕੀਤੀ ਹੈ। ਤੇ ਤੁਸੀਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ ਤਸਵੀਰਾਂ, ਲਾਈਵ ਤਸਵੀਰਾਂ ਦੇਖ ਰਹੇ ਹੋ। ਪੰਜਾਬ ਜ਼ੂਮ ਨਾਲ ਬਣੇ ਰਹੋ। ਵੱਧ ਤੋਂ ਵੱਧ ਮੇਰੇ ਫੇਸਬੁੱਕ ਨੂੰ, ਪੇਜ ਨੂੰ ਲਾਈਕ ਕਰੋ, ਫੋਲੋ ਕਰੋ, ਤਾਂ ਕਿ ਤੁਹਾਡੇ ਤੱਕ ਤਾਜ਼ੀਆਂ ਤੇ ਤਾਜ਼ੀਆਂ ਤੇ ਸੱਚੀਆਂ ਖਬਰਾਂ ਪਹੁੰਚ ਸਕਣ। ਤੁਸੀਂ ਪੰਜਾਬ ਜ਼ੂਮ ਦੀਆਂ
ਫੇਰ ਕੱਢਤਾ, ਕੋਈ ਨਹੀਂ, ਕੋਈ ਨਹੀਂ, ਹੋ ਚੱਲੀ, ਹੋ ਚੱਲੀ ਪਿੱਛੇ।
ਆ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦੇ ਪੁਲਿਸ ਦੀ ਆਪਸੀ ਭਿੜਕ ਹੋ ਰਹੀ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਆਹ ਦੇਖਦੇ ਹਾਂ ਹੁਣ ਕੀ ਬਣਦਾ ਇਹ। ਬਣੇ ਰਹੋ ਪੰਜਾਬ ਜ਼ੂਮ ਨਾਲ, ਲਾਈਵ ਤਸਵੀਰਾਂ ਦੇਖੋ ਤੁਸੀਂ ਔਰ ਮੇਰੇ ਪੰਜਾਬ ਜ਼ੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਔਰ ਫੋਲੋ ਕਰੋ ਤਾਂ ਕਿ ਤੁਹਾਡੇ ਕੋਲ ਤਾਜ਼ੀਆਂ ਸੱਚੀਆਂ ਖਬਰਾਂ ਪਹੁੰਚ ਸਕਣ। ਕਿਸਾਨਾਂ ਤੇ ਪੁਲਿਸ ਪ੍ਰਸ਼ਾਸਨ
ਬੋਲੇ ਸੋਨਾ।
ਆ ਤੁਸੀਂ ਦੇਖ ਸਕਦੇ ਹੋ ਕਿਵੇਂ ਤੁਸੀਂ ਦੇਖ ਸਕਦੇ ਹੋ ਗੱਡੀਆਂ ਸਾਈਡ ਚ ਲਾ ਦਿੱਤੀਆਂ ਕਿਸਾਨਾਂ ਨੇ ਜਿਹੜੀਆਂ ਇਹ ਖੜਾਈਆਂ ਹੋਈਆਂ ਸੀਗੀਆਂ। ਪਿੱਛੇ ਕਰਕੇ ਸਿੱਧੀ ਕਰਕੇ ਬੰਨੇ ਲਾਓ। ਆ ਜਿਵੇਂ ਟਰੱਕ ਹੁਣ ਵਿੱਚ ਮਾਰ ਦਿੱਤਾ ਗਿਆ, ਹੁਣ ਕਿਸਾਨਾਂ ਦੇ ਆਪਣਾ ਪੁਲਿਸ ਦੀ ਆਪਣਾ ਆਪ ਚੱਲੇ ਆ।
ਆਸ਼ੂ ਗੋਲ ਆਸ਼ੂ ਗੋਲ ਦੇ ਗੋਲੇ ਛੱਡੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ ਲਾਈਵ ਤਸਵੀਰਾਂ। ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਗੈਸ ਦੇ ਗੋਲੇ ਛੱਡੇ ਗਏ ਨੇ, ਜਿਨ੍ਹਾਂ ਨਾਲ ਸਾਡੀ ਵੀ ਹਾਲਤ ਥੋੜੀ ਖਰਾਬ ਜੀ ਹੋ ਗਈ ਸੀਗੀ। ਅੱਖਾਂ 'ਚ, ਨੱਕ 'ਚ ਚੜ ਗਿਆ ਸੀ ਗੋਲ, ਗੈਸ ਗੋਲੇ, ਜਿਹਦੇ ਕਰਕੇ ਇਹ ਖਾਲੀ ਹੋ ਗਈ ਹੈ ਜਗ੍ਹਾ। ਕਿਸਾਨ ਨਹੀਂ ਬੋਲਿਆ ਜਾ ਰਿਹਾ।
ਆ ਗੋਲੇ ਛੱਡੇ ਗਏ ਸੀ, ਜਿਨ੍ਹਾਂ ਕਰਕੇ ਅੱਖਾਂ, ਮੂੰਹ, ਨੱਕ, ਗਲਾ ਸਾਰਾ ਖਰਾਬ ਹੋ ਗਿਆ। ਪੀਲਾ ਪੀਲਾ ਤੁਸੀਂ ਪੀ ਲੈ ਯਾਰ। ਪਰ ਕਿਸਾਨ ਰੁਕ ਨਹੀਂ ਪਾ ਰਹੇ ਹੈਗੇ, ਕਿਸਾਨ ਫਿਰ ਵੀ ਅੱਗੇ ਆ ਰਹੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਇਹ ਪਹਿਲੀ ਵਾਰ ਦੇਖਿਆ ਗਿਆ ਕਿ ਗੋਲਿਆਂ ਦੀ ਬੁਛਾਰ ਹੋ ਰਹੀ ਹੈ, ਜਿਸ ਦਾ ਧੂੰਆਂ ਬੜਾ ਹੀ ਖਤਰਨਾਕ ਹੈ, ਜਿਸ ਦੇ ਚੱਲਦੇ ਹੋਏ ਆਪਾਂ ਦੇਖ ਸਕਦੇ ਹਾਂ ਰੋੜੇ ਮਾਰੇ ਜਾ ਰਹੇ ਕਿਸਾਨਾਂ ਵੱਲੋਂ ਵੀ ਅੱਕ ਕੇ। ਆ ਗੋਲੇ ਗੇਰੇ ਜਾ ਰਹੇ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਪੰਜਾਬ ਜ਼ੂਮ ਦੀਆਂ, ਜਿੱਥੇ ਕਿਸਾਨਾਂ ਵੱਲੋਂ ਔਰ ਪੁਲਿਸ ਦੀ ਭੜਕ ਪੈ ਰਹੀ ਹੈ। ਪੁਲਿਸ ਵੱਲੋਂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਜਿਹਦਾ ਕਰਕੇ ਕਿਸਾਨ ਪਥਰਾਵ ਕਰ ਰਹੇ ਨੇ ਔਰ ਉਹ ਕਹੇ ਜਾ ਰਹੇ ਨੇ ਹਾਂ ਗੋਲਿਆਂ ਵਾਲਾ ਤਾਂ ਬਹੁਤ। ਤੁਸੀਂ ਬਣੇ ਰਹੋ ਲਾਈਵ ਤਸਵੀਰਾਂ ਪੰਜਾਬ ਜ਼ੂਮ ਨਾਲ। ਇਹ ਉਹ ਭੈਣ ਦੀ ਇਹ ਜਿਹੜਾ ਉਰੇ ਜਿਹੜਾ ਹੈਗਾ ਤਣਾਅਪੂਰਵਕ ਬਣ ਕੇ ਚੁੱਕਿਆ ਹੈ, ਰੋੜੇ ਬਰਸਾਏ ਜਾ ਰਹੇ ਨੇ। ਉਰੇ ਲੱਗਦਾ ਕੰਮ ਖਰਾਬ ਹੋਣ ਵਾਲਾ ਹੈ। ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਪੰਜਾਬ ਜ਼ੂਮ ਦੀਆਂ।
ਤੁਸੀਂ ਦੇਖ ਰਹੇ ਹੋ ਕਿ ਤਣਾਅ ਬਣਿਆ ਹੋਇਆ ਔਰ ਇਹ ਕਦੇ ਕੁਝ ਵੀ ਹੋ ਸਕਦਾ ਹੈ। ਪੁਲਿਸ ਪ੍ਰਸ਼ਾਸਨ ਔਰ ਕਿਸਾਨਾਂ ਵਿੱਚ ਭੜਕ ਵੱਜ ਰਹੀ ਹੈ ਔਰ ਇਹ ਪਥਰਾਓ ਜਿਹੜੇ ਹੈਗੇ ਨੇ, ਡਲੇ ਮਾਰੇ ਜਾ ਰਹੇ ਨੇ, ਪੱਥਰ ਮਾਰੇ ਜਾ ਰਹੇ ਨੇ। ਦੇਖਣਾ ਹੁਣ ਇਹ ਹੈ ਵੀ ਜਿਹੜਾ ਅੱਜ ਦਾ ਕਿਸਾਨਾਂ ਦਾ ਸੰਘਰਸ਼ ਹੈ ਕਿੱਥੇ ਤੱਕ ਜਾਂਦਾ ਹੈ। ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਨੂੰ ਸਮਝਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਪਥਰਾਓ ਕੀਤਾ ਜਾ ਰਿਹਾ ਹੈ। ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ ਲਗਾਤਾਰ।
ਬੰਦ ਕਰ ਦਿਆ, ਬੰਦ ਕਰ ਦਿਆ, ਬੰਦ ਕਰ ਦਿਆ ਵੀਰੇ, ਬੰਦ ਕਰ ਦਿਆ, ਬੰਦ ਕਰ ਦਿਆ।
ਨਹੀਂ ਬੰਦ ਹੋਏ ਹੁਣ ਬੱਚੇ ਫੇਰ ਨੀਚੇ ਤਾਰ ਦੋ ਉਹਨਾਂ ਨੂੰ।
ਮੀਡੀਆ ਵਾਲੇ ਆ, ਮੀਡੀਆ ਵਾਲੇ।
ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਹਰਿਆਣਾ ਪੁਲਿਸ ਵੱਲੋਂ ਕਿਹਾ ਜਾ ਰਿਹਾ ਵੀ ਅੱਥਰੂ ਗੈਸ ਦੇ ਗੋਲੇ ਗੇਰਨਾ ਬੰਦ ਕਰ ਦਿੱਤਾ ਗਿਆ, ਲੇਕਿਨ ਕਿਸਾਨ ਜਟੇ ਹੋਏ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਕਿਸਾਨਾਂ ਵੱਲੋਂ ਪੂਰਾ ਸੰਘਰਸ਼ ਕੀਤਾ ਜਾ ਰਿਹਾ ਹੈਗਾ ਆਪਣੀ ਜਾਨ ਤਲੀ ਤੇ ਧਰ ਕੇ। ਕਿਸ- ਜਿਹੜੇ ਇਹ ਆ ਗੈਸ ਦੇ ਗੋਲੇ ਸੀਗੇ, ਇਹ ਬੰਦ ਕਰ ਦਿੱਤੇ ਗਏ ਨੇ, ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ, ਹਰਿਆਣਾ ਪ੍ਰਸ਼ਾਸਨ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਪਥਰਾਓ ਕੀਤਾ ਜਾ ਰਿਹਾ। ਉਹ ਮੈਂ ਤਾਂ ਉੱਧਰ ਮੈਂ ਤਾਂ ਉਹ ਮੈਂ ਤਾਂ ਉੱਧਰ ਹੋਇਆ।
ਨਾਮ ਬਣਾ ਯਾਰ, ਨਾਮ ਬਣਾ।